ਵਿਰਸਾ ਸਿੰਘ ਵਲਟੋਹਾ ਨਾਲ ਜੁੜੇ ਵੱਡੀ ਖਬਰ ਆ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਤੇ ਉਸ ਦੇ ਸਾਥੀਆਂ ਤੇ ਵੱਡੇ ਸਵਾਲ WhatsApp chat leak ਕਰਕੇ ਚੁੱਕੇ ਨੇ। ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਕਹਿ ਰਹੇ ਨੇ ਕਿ ਚੈਟ ਵਿੱਚ ਰਾਮਗੜੀਆ ਬਰਾਦਰੀ ਨੂੰ ਕੀ ਕੁਝ ਦੱਸਿਆ ਗਿਆ। ਵਲਟੋਹਾ ਦਾਅਵਾ ਕਰ ਰਹੇ ਨੇ, ਜਾਤੀ ਸੂਚਕ ਸ਼ਬਦਾਂ ਨੂੰ ਵਰਤਣ ਦਾ ਇਲਜ਼ਾਮ ਲਾਇਆ ਗਿਆ। ਨਾਲ ਹੀ ਰਾਣਾ ਗੁਰਜੀਤ, ਰਮਨਜੀਤ ਸਿੱਕੀ ਤੇ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਦੇ ਵੀ ਐਲੀਗੇਸ਼ਨ ਲੱਗ ਰਹੇ ਨੇ। ਤਾਂ ਵਿਰਸਾ ਸਿੰਘ ਵਲਟੋਹਾ ਨੇ ਸਵਾਲ ਚੁੱਕਿਆ ਕਿ ਰਾਣਾ ਗੁਰਜੀਤ ਅਤੇ ਰਮਨਜੀਤ ਸਿੱਕੀ ਅੰਮ੍ਰਿਤਪਾਲ ਦੀ ਸਪੋਰਟ ਕਰ ਰਹੇ ਸੀ। ਇੱਕ ਚੈਟ ਨੂੰ ਆਧਾਰ ਬਣਾਇਆ ਗਿਆ। ਵਲਟੋਹਾ ਨੇ ਇਸ ਚੈਟ ਦੇ ਸਕਰੀਨਸ਼ਾਟ ਪਾ ਕੇ ਸਵਾਲ ਚੁੱਕੇ ਨੇ। ਅੰਮ੍ਰਿਤਪਾਲ ਅਤੇ ਸਾਥੀਆਂ ਦੇ WhatsApp chat ਕਥਿਤ ਤੌਰ ਤੇ ਜਿਹੜੀ ਵਾਇਰਲ ਹੋ ਰਹੀ ਹੈ, ਉਸ ਤੇ ਸਵਾਲ ਚੁੱਕਿਆ ਗਿਆ। ਦਰਅਸਲ ਵਿਰਸਾ ਸਿੰਘ ਵਲਟੋਹਾ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ। ਉੱਥੇ ਹੀ ਵਿਰਸਾ ਸਿੰਘ ਵਲਟੋਹਾ ਦੇ ਖਿਲਾਫ ਵੱਡੀ ਗਿਣਤੀ 'ਚ ਦਿੱਗਜ ਪਲੇਅਰ ਸਿਆਸਤ ਦੇ ਉਤਾਰੇ ਗਏ ਨੇ, ਜਿਨ੍ਹਾਂ 'ਚ ਅੰਮ੍ਰਿਤਪਾਲ ਡਿਬਰੂਗੜ੍ਹ ਵੀ ਸ਼ਾਮਲ। ਅੰਮ੍ਰਿਤਪਾਲ ਵਾਰਿਸ ਪੰਜਾਬ ਜਥੇਬੰਦੀ ਦਾ ਮੁਖੀ, ਜਿਸ ਤੇ ਦਾ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਹੋਇਆ ਹੈ। ਪੰਜਾਬ ਦੀ ਪੁਲਿਸ ਅੰਮ੍ਰਿਤਪਾਲ ਨੂੰ ਡਿਟੇਨ ਡਿਬਰੂਗੜ੍ਹ ਕਰਵਾ ਕੇ ਆਈ ਸੀ। ਇਸ ਦੇ ਨਾਲ ਹੀ ਕੁਝ ਸਕਰੀਨਸ਼ਾਟ ਅਪਲੋਡ ਕੀਤੇ ਗਏ ਨੇ, ਜਿਸ ਵਿੱਚ ਕਿਹਾ ਗਿਆ ਕਿ ਜੋ ਚੈਟ ਹੈ ਇਸ 'ਚ ਕਈ ਤਰ੍ਹਾਂ ਦੇ ਜਾਤੀ ਸੂਚਕ ਜੋ ਸ਼ਬਦ ਉਹ ਵਰਤੇ ਗਏ ਨੇ, ਜੋ ਮੰਦਭਾਗੇ ਹਨ, ਨਹੀਂ ਵਰਤਣੇ ਚਾਹੀਦੇ। ਇਸ ਦੇ ਨਾਲ ਹੀ ਮਜ਼ਹਬੀ ਸਿੱਖਾਂ ਦਾ ਜ਼ਿਕਰ ਹੋ ਰਿਹਾ ਹੈ ਕਿ ਜਾਤੀ ਸੂਚਕ ਜੋ ਵਰਤੇ ਗਏ ਨੇ ਕਿਸੇ ਵਿਸ਼ੇਸ਼ ਫਿਰਕੇ ਲਈ ਵਰਤੇ ਗਏ ਨੇ। ਵਲਟੋਹਾ ਨੇ ਐਲੀਗੇਸ਼ਨ ਲਗਾਇਆ ਹੈ। ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਦੀ ਚੈਟ ਦਾ ਹਵਾਲਾ ਵਿਰਸਾ ਸਿੰਘ ਵਲਟੋਹਾ ਦੇ ਰਹੇ ਨੇ। ਰਾਣਾ ਗੁਰਜੀਤ ਅਤੇ ਰਮਨਜੀਤ ਸਿੱਕੀ ਤੇ ਵੀ ਐਲੀਗੇਸ਼ਨ ਲੱਗ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੀ ਉਹ ਸਪੋਰਟ ਕਰ ਰਹੇ ਹਨ।